ਸਰ ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi। ਸੋ ਸਾਡੇ ਮੌਜੂਦਾ ਮੁੱਖ ਮੰਤਰੀ ਸਾਹਿਬਾਨ ਭਗਵੰਤ ਮਾਨ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਜੀ, ਜੋ ਕਿ ਸਾਡੇ ਪੁਰਾਣੇ ਸਿੰਗਰ ਹੈ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਸਾਰੇ ਤੁਸੀਂ ਵੇਖ ਰਹੇ ਹੋ ਵੀ ਉਹਨਾਂ ਨੂੰ ਪ੍ਰੋਗਰਾਮ ਵੀ ਨਹੀਂ ਕੋਈ ਹੈਗਾ, ਉਹਨਾਂ ਨੂੰ ਮੈਡੀਸਨ ਦੀ ਵੀ ਲੋੜ ਆ, ਦਵਾਈਆਂ ਬੂਟੀਆਂ ਦੀ ਵੀ ਲੋੜ ਹੈ, ਸਾਰੇ ਖਰਚੇ ਪਾਣੀ ਦੀ ਲੋੜ ਹੈ। ਸੋ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ ਵੀ ਪੈਨਸ਼ਨਾਂ ਲਾਈਆਂ ਜਾਣ ਵੱਧ ਤੋਂ ਵੱਧ, ਜਿੰਨੀ ਤੁਸੀਂ ਹੈਲਪ ਕਰ ਸਕਦੇ ਹੋ ਹੈਲਪ ਕਰੋ ਸਿੰਗਰਾਂ ਦੀ। ਅਤੇ ਜਿਹੜੇ ਸਾਡੇ ਇਹਦੇ ਐਸੋਸੀਏਸ਼ਨ ਦੇ ਪ੍ਰਧਾਨ ਨੇਗੇ ਬੀਬਾ ਰਣਜੀਤ ਕੌਰ ਜੀ, ਜਿਨ੍ਹਾਂ ਨੇ ਸੰਸਥਾ ਤਿਆਰ ਕੀਤੀ ਹੈ, ਅਤੇ ਸਾਡੇ ਗੁਲਸ਼ਨ ਕੋਮਲ ਜੀ, ਅਤੇ ਸਾਡੇ ਬੀਬਾ ਜੀ ਸੁਖਵੰਤ ਸੁੱਖੀ ਜੀ ਅਤੇ ਕੁਲਦੀਪ ਕੌਰ ਜੀ, ਅਤੇ ਹੋਰ ਬਹੁਤ ਸਾਰੇ ਲੇਡੀ ਸਿੰਗਰ ਭੈਣਾਂ ਜੁੜੀਆਂ ਹੋਈਆਂ ਨਾਲ ਇਸ ਸੰਸਥਾ ਦੇ। ਅਤੇ ਮੇਰੇ ਵੱਲੋਂ ਵੀ ਹੱਥ ਬੰਨ੍ਹ ਕੇ ਅਪੀਲ ਬੇਨਤੀ ਕਰਦੇ ਹਾਂ ਵੀ ਸਾਡੇ ਸਿੰਗਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ, ਵੱਧ ਤੋਂ ਵੱਧ ਸਿੰਗਰਾਂ ਦੀ ਦੇਖਭਾਲ ਕਰੋ। ਪਿੰਡਾਂ 'ਚ ਸਰਵੇ ਕੀਤੇ ਜਾਣ ਵੀ ਕਿੱਥੇ ਕਿੱਥੇ ਸਿੰਗਰ ਬੈਠੇ ਆ, ਕਿੱਥੇ ਕਿੱਥੇ ਜਿਹੜਾ ਸਾਡੇ ਸਿੰਗਰ ਜਿਨ੍ਹਾਂ ਦੀਆਂ ਸਿਖਰਾਂ 'ਤੇ ਤੂਤੀ ਬੋਲਦੀ ਸੀ, ਉਹ ਅੱਜ ਕਿਹੜੇ ਹਾਲਾਤਾਂ 'ਚ ਹੈ। ਸਾਡੇ ਮਾਨ ਸਰਕਾਰ ਨੂੰ, ਸਾਡੇ ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਤੁਸੀਂ ਆਪ ਵੀ ਖੁਦ ਸਿੰਗਰ ਹੋਗੇ, ਅਤੇ ਜਿੱਥੇ ਜਿੱਥੇ ਸਿੰਗਰ ਸਾਡੇ ਬੈਠੇ ਹੈ ਅਤੇ ਸਰਵੇ ਕਰਕੇ ਸਾਰੇ ਉਹਨਾਂ ਸਿੰਗਰਾਂ ਦੀ ਪੈਨਸ਼ਨ ਲਾਈ।